ਰਿਜ਼ਲਟ ਡਿਕਲੇਅਰ ਹੋ ਰਿਹਾ ਜੀ ਆਪਣਾ। ਪ੍ਰੈਜ਼ੀਡੈਂਟ ਦੀ ਪੋਸਟ ਵਾਸਤੇ ਇੱਕ ਸੌ ਪੱਚੀ ਵੋਟਾਂ ਕਾਸਟ ਹੋਈਆਂ, ਚੁਰੰਜਾ ਵੋਟਾਂ ਪਈਆਂ ਸ਼੍ਰੀ ਨਵੀਨ ਗੁਪਤਾ ਜੀ ਨੂੰ ਤੇ ਉਨੱਤਰ ਵੋਟਾਂ ਪਈਆਂ ਆਪਣੇ ਸਤਿੰਦਰਪਾਲ ਸਿੰਘ ਜੀ ਨੂੰ। ਦੋ ਵੋਟਾਂ ਕੈਂਸਲ ਹੋਈਆਂ। ਸੈਕਿੰਡ ਵਾਈਸ ਪ੍ਰੈਜ਼ੀਡੈਂਟ ਵਾਸਤੇ ਇੱਕ ਸੌ ਪੱਚੀ ਵੋਟਾਂ ਕਾਸਟ ਹੋਈਆਂ, ਛਿਆਹਠ ਵੋਟਾਂ ਸ਼੍ਰੀ ਜਗਦੇਵ ਸਿੰਘ ਜੀ ਨੂੰ ਪਈਆਂ ਜੀ ਤੇ ਸਤਵੰਜਾ ਵੋਟਾਂ ਮੈਡਮ ਪਰਵਿੰਦਰ ਕੌਰ ਬਾਜਵਾ ਜੀ ਨੂੰ ਪਈਆਂ ਤੇ ਦੋ ਕੈਂਸਲ। ਉਹ ਮੈਂ ਕਰ ਕਰ ਦੱਸ ਦੋ ਪੰਜ ਸੈਕਿੰਡ। ਉਸ ਤੋਂ ਬਾਅਦ ਸੈਕਟਰੀ ਤੇ ਪਈਆਂ ਜੀ ਵੋਟਾਂ ਇੱਕ ਸੌ ਪੱਚੀ, ਸਤਾਹਠ ਵੋਟਾਂ ਸ਼੍ਰੀ ਅਮਰਪਾਲ ਸਿੰਘ ਜੀ ਨੂੰ ਤੇ ਪਚਵੰਜਾ ਵੋਟਾਂ ਸ਼੍ਰੀ ਲਕਸ਼ ਕੱਕੜ ਜੀ ਨੂੰ, ਦੋ ਕੈਂਸਲ ਨੇ। ਇਹ ਤਿੰਨੇ ਪੋਸਟਾਂ ਵਾਸਤੇ ਸਤਿੰਦਰਪਾਲ ਸਿੰਘ ਜੀ ਐਜ਼ ਏ ਪ੍ਰੈਜ਼ੀਡੈਂਟ ਡਿਕਲੇਅਰ ਕੀਤੇ ਜਾਂਦੇ ਆ ਤੇ ਜਗਦੇਵ ਸਿੰਘ ਵਾਈਸ ਪ੍ਰੈਜ਼ੀਡੈਂਟ ਤੇ ਅਮਰਪਾਲ ਸਿੰਘ ਜੀ ਸੈਕਟਰੀ। ਤੇ ਦੋ ਹੋਰ ਸਾਡੇ ਜਿਹੜੇ ਰਹਿ ਗਏ ਆਪਣੇ ਰਾਜਨਦੀਪ ਕੌਰ ਤੇ ਬਵਿੰਦਰ ਸਿੰਘ ਜੀ, ਜਿਹੜੇ ਇਹ ਐਗਜ਼ੈਕਟਿਵ ਮੈਂਬਰ ਡਿਕਲੇਅਰ ਹੋਏ ਨੇ। ਜਿਹੜੀ ਇਹਨਾਂ ਦੀ ਕਾਊਂਟਿੰਗ ਆ, ਉਹ ਇਸ ਤਰੀਕੇ ਨਾਲ: ਇੱਕ ਸੌ ਪੱਚੀ ਵੋਟਾਂ ਕਾਸਟ ਹੋਈਆਂ ਐਗਜ਼ੈਕਟਿਵ ਮੈਂਬਰ ਨੂੰ, ਚੁਰਾਸੀ ਵੋਟਾਂ ਪਈਆਂ ਬਵਿੰਦਰ ਸਿੰਘ ਜੀ ਨੂੰ ਤੇ ਉਣਾਸਠ ਵੋਟਾਂ ਪਈਆਂ ਰਾਜਨਦੀਪ ਕੌਰ ਜੀ ਨੂੰ ਤੇ ਸੱਠ ਵੋਟਾਂ ਪਈਆਂ ਰਾਜਦੀਪ ਸਿੰਘ ਜੀ ਨੂੰ। ਇੱਕ ਵੋਟ ਕੈਂਸਲ ਹੋਈ ਆ ਤੇ ਰਾਜਨਦੀਪ ਕੌਰ ਤੇ ਬਵਿੰਦਰ ਸਿੰਘ ਜੀ ਦੇ ਦੋਨੇ ਜਣੇ ਇਹ ਐਗਜ਼ੈਕਟਿਵ ਮੈਂਬਰ ਡਿਕਲੇਅਰ ਕੀਤੇ ਜਾਂਦੇ ਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਤੁਹਾਡਾ ਵੀ ਧੰਨਵਾਦ ਆਰਓ ਸਾਹਿਬ।
ਜਾਣਕਾਰੀ ਦੇ ਵਿੱਚ
ਸਰ, ਅੱਜ ਜਿਹੜੀ ਬਾਰ ਐਸੋਸੀਏਸ਼ਨ ਦੀ ਚੋਣ ਹੋਈ ਹੈ, ਉਹਦੇ ਬਾਰੇ ਜਾਣਕਾਰੀ ਦਿਓ ਥੋੜ੍ਹੀ।
ਬਾਰ ਐਸੋਸੀਏਸ਼ਨ ਚੋਣ ਦੇ ਵਿੱਚ ਬੜੇ ਹੀ ਵਧੀਆ ਢੰਗ ਨਾਲ ਬਹੁਤ ਹੀ ਸ਼ਾਂਤੀਪੂਰਵਕ ਚੋਣ ਹੋਈ ਹੈ, ਜਿਹਦੇ ਵਿੱਚ ਸਾਡੇ ਬਾਰ ਦੇ ਪ੍ਰੈਜ਼ੀਡੈਂਟ ਸ਼੍ਰੀ ਸਤਿੰਦਰਪਾਲ ਸਿੰਘ ਜੀ ਚੁਣੇ ਗਏ ਨੇ, ਪ੍ਰੈਜ਼ੀਡੈਂਟ ਚੁਣੇ ਗਏ ਨੇ ਤੇ ਵਾਈਸ ਪ੍ਰੈਜ਼ੀਡੈਂਟ।
ਸਰ, ਟੋਟਲ ਕਿੰਨੀਆਂ ਵੋਟਾਂ ਹੋਈਆਂ ਸੀ ਇਹਨਾਂ ਦੀ ਪੋਲ?
ਟੋਟਲ ਵੋਟਾਂ ਇੱਕ ਸੌ ਪੱਚੀ ਵੋਟਾਂ ਪਈਆਂ ਪ੍ਰੈਜ਼ੀਡੈਂਟ ਦੇ ਵਾਸਤੇ ਤੇ ਚੁਰੰਜਾ ਵੋਟਾਂ ਨਵੀਨ ਗੁਪਤਾ ਜੀ ਨੂੰ ਤੇ ਸੱਠ ਉਣੱਤਰ ਵੋਟਾਂ ਪਈਆਂ ਸਤਿੰਦਰਪਾਲ ਸਿੰਘ ਜੀ ਨੂੰ ਤੇ ਦੋ ਵੋਟਾਂ ਕੈਂਸਲ ਤੇ ਸਤਿੰਦਰਪਾਲ ਜੀ ਦੇ ਵਿੱਚ ਪ੍ਰੈਜ਼ੀਡੈਂਟ ਚੁਣੇ ਗਏ ਆ।
ਠੀਕ ਹੈ ਜੀ। ਵਾਈਸ ਪ੍ਰੈਜ਼ੀਡੈਂਟ?
ਵਾਈਸ ਪ੍ਰੈਜ਼ੀਡੈਂਟ ਵਾਸਤੇ ਵੀ ਇੱਕ ਸੌ ਪੱਚੀ ਵੋਟਾਂ ਪੋਲ ਹੋਈਆਂ, ਛਿਆਹਠ ਵੋਟਾਂ ਜਗਦੇਵ ਸਿੰਘ ਜੀ ਨੂੰ ਪਈਆਂ ਤੇ ਸਤਵੰਜਾ ਵੋਟਾਂ ਮੈਡਮ ਪਰਵਿੰਦਰ ਕੌਰ ਬਾਜਵਾ ਜੀ ਨੂੰ ਪਈਆਂ ਤੇ ਦੋ ਵੋਟਾਂ ਕੈਂਸਲ। ਇਹ 'ਚ ਸ਼੍ਰੀ ਜਗਦੇਵ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ ਜਿਹੜੇ ਹੈਗੇ ਚੁਣੇ ਗਏ ਆ ਜੀ।
ਠੀਕ ਹੈ ਜੀ। ਸੈਕਟਰੀ ਸਾਹਿਬ?
ਸੈਕਟਰੀ ਵਾਸਤੇ ਵੀ ਇੱਕ ਸੌ ਪੱਚੀ ਵੋਟਾਂ ਕਾਸਟ ਹੋਈਆਂ, ਸਤਾਹਠ ਵੋਟਾਂ ਅਮਰਪਾਲ ਜੀ ਨੂੰ ਪਈਆਂ ਤੇ ਪਚਵੰਜਾ ਵੋਟਾਂ ਲਕਸ਼ ਕੱਕੜ ਜੀ ਨੂੰ ਪਈਆਂ, ਤਿੰਨ ਵੋਟਾਂ ਕੈਂਸਲ ਤੇ ਅਮਰਪਾਲ ਜੀ ਇਹਦੇ ਵਿੱਚ ਸੈਕਟਰੀ ਚੁਣੇ ਗਏ ਆ ਜੀ। ਇਸ ਤੋਂ ਇਲਾਵਾ ਸਾਡੇ ਦੋ ਐਗਜ਼ੈਕਟਿਵ ਮੈਂਬਰ ਵੀ ਨੇ, ਉਹਦੇ ਵਿੱਚ ਇੱਕ ਸੌ ਪੱਚੀ ਵੋਟਾਂ ਪਈਆਂ, ਚੌਂਹਠ ਵੋਟਾਂ ਬਵਿੰਦਰ ਸਿੰਘ ਜੀ ਨੂੰ ਪਈਆਂ, ਉਣੱਤਰ ਵੋਟਾਂ ਰਾਜਨਦੀਪ ਕੌਰ ਜੀ ਨੂੰ ਪਈਆਂ, ਸੱਠ ਵੋਟਾਂ ਰਾਜਦੀਪ ਸਿੰਘ ਜੀ ਨੂੰ ਪਈਆਂ। ਇਹ ਕੈਂਸਲ ਦੇ ਵਿੱਚ ਰਾਜਨਦੀਪ ਕੌਰ ਤੇ ਬਵਿੰਦਰ ਸਿੰਘ ਜੀ ਆਪਣੇ ਸੈਕਟਰੀ, ਉਹ ਸੌਰੀ, ਐਗਜ਼ੈਕਟਿਵ ਮੈਂਬਰ ਚੁਣੇ ਗਏ।
ਧੰਨਵਾਦ।
ਨਾਲ ਹੀ ਨਾਲ ਹੋ ਨਾਲ ਹੋ।
ਸਰ, ਅੱਜ ਜਿਹੜੀ ਬਾਰ ਐਸੋਸੀਏਸ਼ਨ ਦੀ ਚੋਣ ਹੋਈ ਹੈ, ਉਹਦੇ ਬਾਰੇ ਜਾਣਕਾਰੀ ਦਿਓ ਥੋੜ੍ਹੀ।
ਜਾਣਕਾਰੀ ਦੇ ਵਿੱਚ ਬਾਰ ਐਸੋਸੀਏਸ਼ਨ ਚੋਣ ਦੇ ਵਿੱਚ ਬੜੇ ਹੀ ਵਧੀਆ ਢੰਗ ਨਾਲ ਬਹੁਤ ਹੀ ਸ਼ਾਂਤੀਪੂਰਵਕ ਚੋਣ ਹੋਈ ਹੈ, ਜਿਹਦੇ ਵਿੱਚ ਸਾਡੇ ਬਾਰ ਦੇ ਪ੍ਰੈਜ਼ੀਡੈਂਟ ਸ਼੍ਰੀ ਸਤਿੰਦਰਪਾਲ ਸਿੰਘ ਜੀ ਚੁਣੇ ਗਏ ਨੇ, ਪ੍ਰੈਜ਼ੀਡੈਂਟ ਚੁਣੇ ਗਏ ਨੇ ਤੇ ਵਾਈਸ ਟੋਟਲ ਵੋਟਾਂ ਇੱਕ ਸੌ ਪੱਚੀ ਵੋਟਾਂ ਪਈਆਂ ਪ੍ਰੈਜ਼ੀਡੈਂਟ ਦੇ ਵਾਸਤੇ ਤੇ ਚੁਰੰਜਾ ਵੋਟਾਂ ਨਵੀਨ ਗੁਪਤਾ ਜੀ ਨੂੰ ਤੇ ਸੋਲਾਂ ਉਣੱਤਰ ਵੋਟਾਂ ਪਈਆਂ ਸਤਿੰਦਰਪਾਲ ਸਿੰਘ ਜੀ ਨੂੰ ਤੇ ਦੋ ਵੋਟਾਂ ਕੈਂਸਲ ਤੇ ਸਤਿੰਦਰਪਾਲ ਜੀ ਵਿੱਚ ਪ੍ਰੈਜ਼ੀਡੈਂਟ ਚੁਣੇ ਗਏ ਆ।
ਸਰ, ਟੋਟਲ ਕਿੰਨੀਆਂ ਵੋਟਾਂ ਹੋਈਆਂ ਸੀ ਇਹਨਾਂ ਦੀ? ਠੀਕ ਹੈ ਜੀ। ਵਾਈਸ ਪ੍ਰੈਜ਼ੀਡੈਂਟ?
ਵਾਈਸ ਪ੍ਰੈਜ਼ੀਡੈਂਟ ਵਾਸਤੇ ਵੀ ਇੱਕ ਸੌ ਪੱਚੀ ਵੋਟਾਂ ਪੋਲ ਹੋਈਆਂ, ਛਿਆਹਠ ਵੋਟਾਂ ਜਗਦੇਵ ਸਿੰਘ ਨੂੰ ਪਈਆਂ ਤੇ ਸਤਵੰਜਾ ਵੋਟਾਂ ਮੈਡਮ ਪਰਮਿੰਦਰ ਕੌਰ ਬਾਜਵਾ ਜੀ ਨੂੰ ਪਈਆਂ ਤੇ ਦੋ ਵੋਟਾਂ ਕੈਂਸਲ। ਇਹ 'ਚ ਸ਼੍ਰੀ ਜਗਦੇਵ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ ਜਿਹੜੇ ਕਿ ਚੁਣੇ ਗਏ ਆ ਜੀ।
ਠੀਕ ਹੈ ਜੀ। ਸੈਕਟਰੀ ਸਾਹਿਬ?
ਸੈਕਟਰੀ ਵਾਸਤੇ ਵੀ ਇੱਕ ਸੌ ਪੱਚੀ ਵੋਟਾਂ ਕਾਸਟ ਹੋਈਆਂ, ਸਤਾਹਠ ਵੋਟਾਂ ਅਮਰਪਾਲ ਜੀ ਨੂੰ ਪਈਆਂ ਤੇ ਪਚਵੰਜਾ ਵੋਟਾਂ ਲਕਸ਼ ਕੱਕੜ ਜੀ ਨੂੰ ਪਈਆਂ, ਤਿੰਨ ਵੋਟਾਂ ਕੈਂਸਲ ਤੇ ਅਮਰਪਾਲ ਜੀ ਇਹਦੇ ਵਿੱਚ ਸੈਕਟਰੀ ਚੁਣੇ ਗਏ ਆ ਜੀ। ਤੇ ਇਸ ਤੋਂ ਇਲਾਵਾ ਸਾਡੇ ਦੋ ਐਗਜ਼ੈਕਟਿਵ ਮੈਂਬਰ ਵੀ ਨੇ, ਉਹਦੇ ਵਿੱਚ ਇੱਕ ਸੌ ਪੱਚੀ ਵੋਟਾਂ ਪਈਆਂ, ਚੌਂਹਠ ਵੋਟਾਂ ਭੁਪਿੰਦਰ ਸਿੰਘ ਜੀ ਨੂੰ ਪਈਆਂ, ਉਣੱਤਰ ਅ, ਵੋਟਾਂ ਰਾਜਨਦੀਪ ਕੌਰ ਜੀ ਨੂੰ ਪਈਆਂ, ਸੱਠ ਵੋਟਾਂ ਰਾਜਦੀਪ ਸਿੰਘ ਜੀ ਨੂੰ ਪਈਆਂ। ਇਹ ਕੈਂਸਲ ਦੇ ਵਿੱਚ ਰਾਜਨਦੀਪ ਕੌਰ ਤੇ ਭੁਪਿੰਦਰ ਸਿੰਘ ਜੀ ਆਪਣੇ ਸੈਕਟਰੀ, ਉਹ ਸੌਰੀ, ਐਗਜ਼ੈਕਟਿਵ ਮੈਂਬਰ ਚੁਣੇ ਗਏ।
ਧੰਨਵਾਦ।
ਅਮਰਪਾਲ ਆ ਜਾ ਨਾਲ ਹੀ। ਬਸ ਕੋਈ ਨਹੀਂ, ਕੋਈ ਨਹੀਂ।
ਬੋਲੇ ਸੋਨਿਆ।
ਜਗਦੇਵ ਆ ਜਾ।
ਭਵਿੰਦਰ ਕਿੱਥੇ ਆ? ਇੱਧਰ ਵੀ ਜੀ ਆਓ।
ਬੇਰੀ
ਹੁਣ ਆਰੋ ਹੈ ਨਹੀਂਗਾ, ਇੱਧਰ ਆਓ।
ਬੇਰੀ ਸਾਹਿਬ।
ਇੱਧਰ ਆਓ, ਜਾਓ ਫੋਟੋ।
ਇਹਨੂੰ ਕਰਾ ਲੈਣ ਤੇ ਕੋਈ ਨਾ, ਕਰਾਉਣ ਦੇ, ਕਰਾਉਣ ਦੇ, ਸਾਰਿਆਂ ਨੂੰ ਕਰ ਲੈਂਦੇ। ਮੈਂ ਨਾਲ ਲੈ ਜਾਊਂ।
ਆਓ ਅੱਗੇ।
ਕਿਹੜਾ ਚਲਾਣਾ ਆਉਂਦਾ ਫੋਨ?
ਚੱਲ ਆਓ।
ਵੀਰ ਜੀ, ਅੱਜ ਤੁਸੀਂ ਜਿਹੜੀ ਬਾਰ ਕੌਂਸਲਰ ਦੇ ਇਲੈਕਸ਼ਨ ਜਿੱਤ ਕੇ ਪ੍ਰੈਜ਼ੀਡੈਂਟ ਬਣਨ ਜਾ ਰਹੇ ਹੋ, ਅੱਜ ਤੋਂ ਤੁਹਾਡੀ ਸ਼ੁਰੂਆਤ ਹੋ ਰਹੀ ਹੈ।
ਜੀ,
ਸਾਨੂੰ ਇਹ ਦੱਸੋ ਵੀ ਬਾਰ ਕੌਂਸਲਰ ਦੇ ਜਿਹੜੇ ਕੁਝ ਕੰਮ ਪੈਂਡਿੰਗ ਰਹਿੰਦੇ ਆ, ਉਹ ਤੁਸੀਂ ਕਿੰਨੇ ਰਹਿੰਦੇ ਆ ਤੇ ਕਿਵੇਂ ਕਰਵਾਓਗੇ?
ਜੀ, ਦੇਖੋ, ਕੰਮ ਪਹਿਲਾਂ ਪ੍ਰਧਾਨ ਜੀ ਜਿਹੜੇ ਰਹੇ ਨੇ ਟਰਮਾਂ 'ਚ, ਆਪਦੇ ਪੱਧਰ ਤੇ ਜਿੰਨਾ ਕੰਮ ਹੁੰਦਾ ਰਿਹਾ ਉਹ ਕਰਵਾਉਂਦੇ ਰਹੇ ਨੇ। ਫਰਦਰ ਜਿੰਨੇ ਕੁ ਕੰਮ ਪੈਂਡਿੰਗ ਪਏ ਨੇ, ਜੋ ਵੀ ਪਏ ਨੇ, ਸਾਰੇ ਦੀ ਸਲਾਹ ਨਾਲ, ਪੂਰੀ ਬਾਰ ਦੀ ਸਲਾਹ ਨਾਲ, ਪੂਰੀ ਐਗਜ਼ੈਕਟਿਵ ਮੈਂਬਰ ਟੀਮ ਦੇ ਸਲਾਹ ਨਾਲ ਅਸੀਂ ਉਹ ਬਾ- ਰਹਿੰਦੇ ਕੰਮ ਪੂਰੇ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤੇ ਕਰਾਏ ਵੀ ਜਾਣਗੇ। ਤੇ ਮੇਰੀ ਪਹਿਲਾਂ ਤਾਂ ਸਾਰੇ ਜਿੰਨੇ ਬਾਰ ਮੈਂਬਰਸ ਨੇ, ਉਹਨਾਂ ਨੂੰ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਚੁਣ ਕੇ ਇਸ ਲਾਇਕ ਸਮਝਿਆ ਕਿ ਅਸੀਂ ਉਹਨਾਂ ਦੀ ਨਾਲ ਮੋਢੇ ਨਾਲ ਮੋਢਾ ਖੜ੍ਹ ਕੇ ਕੰਮ ਕਰਾ ਸਕੀਏ ਤੇ ਉਹਨਾਂ ਦੇ ਨਾਲ ਤੁਰ ਸਕੀਏ।
ਕੰਮ ਜਿਵੇਂ ਨਾ ਮੇਨ ਆਪਣੇ ਕੋਰਟ ਕੰਪਲੈਕਸ ਦੇ ਵਿੱਚ ਚੋਰੀਆਂ ਬਹੁਤ ਹੋ ਰਹੀਆਂ, ਜਿਵੇਂ ਬਾਈਕ ਚੋਰੀ ਹੋ ਗਈ, ਇਹਨਾਂ ਬਾਰੇ ਤੁਸੀਂ ਕੀ ਕਰਨਾ ਚਾਹੋਗੇ?
ਜੀ ਜੀ। ਜੀ। ਦੇਖੋ, ਆਪਦੇ ਪੱਧਰ ਤੇ ਅਸੀਂ ਉਹਨੂੰ ਰੋਕਣ ਲਈ ਕੈਮਰੇ ਲਵਾਏ ਸੀ ਪਿਛਲੀ ਟੀਮ ਨੇ ਵੀ, ਅਤੇ ਉੱਥੇ ਲਿਖ ਕੇ ਵੀ ਲਗਾਇਆ ਗਿਆ ਸੀਗਾ ਵੀ ਜਿੱਥੇ ਪ੍ਰੋਪਰ ਪਰਚੀ ਲੱਗਦੀ ਆ ਵੀ ਆਮ ਪਬਲਿਕ ਕਾਈਂਡਲੀ ਉੱਥੇ ਖੜ੍ਹਾਇਆ ਕਰੇ, ਕਿਉਂਕਿ ਉੱਥੇ ਉਹਨਾਂ ਦਾ ਫਿਰ ਵੀ ਸਿਕਿਉਰ ਆ। ਆਪਦੇ ਪੱਧਰ 'ਤੇ ਅਸੀਂ ਜਿਹੜੇ ਕੈਮਰੇ ਲਵਾਏ ਆ, ਉਹਦੇ ਨਾਲ ਕੁਛ ਹੱਦ ਤੱਕ ਤਾਂ ਕਾਬੂ ਹੋਇਆ ਵਾ, ਬਟ ਜਿਹੜੇ ਚੋਰ ਆ ਉਹਨਾਂ ਨੇ ਦੇਖੋ ਆਪਦੇ ਦੇਖਣਾ, ਉਹ ਦੇਖਦੇ ਨਹੀਂ ਹੈ ਵੀ ਕਿਤੇ ਵੀ ਉਹ ਜਿੱਥੇ ਵੀ ਹੈ ਚੋਰੀ ਕਰਕੇ ਤੁਰ ਜਾਂਦੇ ਨੇ। ਪਰ ਫਿਰ ਵੀ ਅਸੀਂ ਅੱਗੇ ਕੋਸ਼ਿਸ਼ ਕਰਾਂਗੇ ਕਿ ਉਹਦੇ ਪੱਕੇ ਉਪਰਾਲੇ ਲਈ ਕੋਈ ਨਾ ਕੋਈ ਹੱਲ ਕੀਤਾ ਜਾ ਸਕੇ।
ਇੱਕ ਆਪਣੇ ਸੈਕੰਡ ਫਲੋਰ, ਥਰਡ ਫਲੋਰ ਬਣਿਆ ਹੋਇਆ, ਉਹਦੇ ਵਿੱਚ ਚੜ੍ਹਨ ਵਾਸਤੇ ਕਈ ਪੇਸ਼ੈਂਟਸ ਹੁੰਦੇ ਆ, ਉਹਨਾਂ ਨੂੰ ਚੜ੍ਹਨ ਵਾਸਤੇ ਕੋਈ ਲਿਫਟ ਦਾ ਅਰੇਂਜਮੈਂਟ ਕਰੋਗੇ?
ਜੀ ਦੇਖੋ, ਲਿਫਟ ਵਾਸਤੇ ਪ੍ਰੋਵੀਜ਼ਨ ਸਾਡੇ ਸਾਰਿਆਂ ਦੀ ਕਾਫੀ ਚਿਰ ਤੋਂ ਮੰਗ ਵੀ ਆ ਅਤੇ ਇਹਦੇ ਲਈ ਉਪਰਾਲਾ ਵੀ ਕੀਤਾ ਜਾ ਰਿਹਾ ਵਾ। ਸਾਡੇ ਪਿਛਲੇ ਪ੍ਰਧਾਨ ਜੀ ਸਰਦਾਰ ਗੁਰਤੇਜ ਸਿੰਘ ਗਿੱਲ ਜੀ ਨੇ ਇਹਦੇ ਪੱਧਰ 'ਤੇ ਆਪਦੇ ਕੋਸ਼ਿਸ਼ਾਂ ਵੀ ਕੀਤੀਆਂ ਨੇ ਅਤੇ ਉਹਨਾਂ ਕੋਸ਼ਿਸ਼ਾਂ ਦੇ ਹੱਲ ਲਈ ਸਾਨੂੰ ਕੁਛ ਫੰਡ ਵੀ ਆਏ ਸੀਗੇ।
ਵੀਹ ਲੱਖ ਦੀ ਗ੍ਰਾਂਟ ਆਈ ਹੋਈ।
ਹਾਂ, ਵੀਹ ਲੱਖ ਦੀ ਗ੍ਰਾਂਟ ਆਈ ਸੀਗੀ ਅਤੇ ਉਹ ਗ੍ਰਾਂਟ ਨੂੰ ਅੱਗੇ ਅਸੀਂ ਦੇਖਦੇ ਹਾਂ ਵੀ ਹੋਰ ਵਧਾਇਆ ਵੀ ਜਾਵੇ ਅਤੇ ਉਸ ਗ੍ਰਾਂਟ ਨਾਲ ਫਿਰ ਅਸੀਂ ਲਿਫਟ ਲਵਾ ਕੇ ਜਿੰਨੇ ਲਿਟੀਗੈਂਟਸ ਆਉਂਦੇ ਨੇ ਉਹਨਾਂ ਦੀ ਸਮੱਸਿਆ ਨੂੰ ਹੱਲ ਕਰਦੇ ਹਾਂ।
ਧੰਨਵਾਦ ਜੀ। ਭੰਡਾਰੀ ਸਾਹਿਬ, ਅੱਜ ਤੁਹਾਡੇ ਚੋਣ ਹੋਈ ਆ, ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ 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 ਚੋਣ ਜਿਹੜੀ ਹੈਗੀ ਹੈ ਬੜੇ ਸੁਹਾਣੇ ਮਾਹੌਲ 'ਚ ਹੋਈ ਹੈ ਕਿ ਕੋਈ ਮਤਲਬ ਗਰੁੱਪਬਾਜ਼ੀ ਵਾਲੀ ਗੱਲ ਨਹੀਂ ਆਈ ਔਰ ਸਾਰਿਆਂ ਨਾਲੋਂ ਵਧੀਆ ਸ਼ਾਂਤੀਪੂਰਵਕ ਹੋਇਆ। ਸਾਰੇ ਆਪਸ ਵਿੱਚ ਪ੍ਰੇਮ ਨਾਲ ਇੱਕ ਦੂਜੇ ਨੂੰ ਮਿਲੇ ਆ, ਐਸੀ ਗੱਲ ਨਹੀਂ ਹੈ। ਹਾਂ, ਮਤਲਬ ਫੈਸਲੇ ਤੋਂ ਬਾਅਦ ਵੀ। ਹਾਂ, ਬਾਕੀ ਜੋ ਪ੍ਰਧਾਨ ਨੇ ਕਿਹਾ ਕਿ ਕੰਮ ਰਹਿੰਦੇ ਆ ਜਾਂ ਤੁਸੀਂ ਜੋ ਕਿਹਾ ਕੰਮ ਰਹਿੰਦੇ ਆ, ਉਹ ਜਿਵੇਂ ਬਾਥਰੂਮ ਦੀ ਪ੍ਰੋਬਲਮ ਆ ਜਾਂ ਹੋਰ ਹੈਗੀ ਆ, ਉਹ ਬੜੀ ਜਲਦੀ ਤੋਂ ਜਲਦੀ ਦੂਰ ਕੀਤੀ ਜਾਊਗੀ। ਲਿਫਟ ਜਿਹੜੀ ਆ ਲੱਗੀ ਲੱਗ ਜੂਗੀ ਇਸੇ ਸਾਲ ਦੇ ਵਿੱਚ ਵਿੱਚ। ਹਾਂ।
ਹਾਂਜੀ ਵੀਰ ਜੀ, ਤੁਸੀਂ ਵਾਈਸ ਪ੍ਰੈਜ਼ੀਡੈਂਟ ਚੁਣੇ ਗਏ ਹੋ, ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ ਚੋਣ ਜਿੱਤ ਕੇ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਸਮੁੱਚੀ ਬਾਰ ਐਸੋਸੀਏਸ਼ਨ ਜਗਰਾਉਂ ਦਾ ਤਹਿ ਦਿਲੋਂ ਧੰਨਵਾਦੀ ਕਰਦਾ ਹਾਂ, ਜਿਨ੍ਹਾਂ ਨੇ ਦੁਬਾਰਾ ਮੈਨੂੰ ਮੌਕਾ ਦਿੱਤਾ ਹੈ ਵਾਈਸ ਪ੍ਰੈਜ਼ੀਡੈਂਟ ਬਣ ਕੇ ਵੀ ਬਾਰ ਦੇ ਯਾਨੀ ਕਿ ਵੀ ਸੇਵਾ ਨਿਭਾਉਣ ਦਾ। ਅਤੇ ਅਸੀਂ ਪ੍ਰਧਾਨ ਜੀ, ਸਾਰੀ ਐਗਜੈਕਟਿਵ ਟੀਮ ਮਿਲ ਕੇ ਸਮੁੱਚੀ ਬਾਰ ਦੇ ਨਾਲ ਜੋ ਵੀ ਅਸੀਂ ਯਾਨੀ ਕਿ ਵੀ ਸਾਡੇ ਹੈਗੇ ਆ ਇੱਥੋਂ ਦੇ ਮੁੱਦੇ ਜਾਂ ਸਾਡੀਆਂ ਜੋ ਵੀ ਆ, ਉਹ ਚੀਜ਼ਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਸੋ ਜਿੱਤਣ ਨਾਲ ਜੋ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਵੈਸੇ ਤਾਂ ਇੱਥੇ ਬਾਰ ਐਸੋਸੀਏਸ਼ਨ ਦੇ ਵਿੱਚ ਕੋਈ ਧੜੇਬੰਦੀ ਹੈ ਨਹੀਂ, ਫਿਰ ਵੀ ਚਲੋ ਜੇ ਕੋਈ ਗਰੁੱਪਬਾਜੀ ਹੈ ਤੇ ਉਹਦੇ ਤੋਂ ਉੱਪਰ ਉੱਠੋਗੇ ਜਾਂ ਮਤਲਬ ਉਵੇਂ ਚੱਲਦੀ ਰਹੂਗੀ?
ਦੇਖੋ ਜੀ, ਮੈਂ ਪਹਿਲਾਂ ਵੀ ਸੈਕਟਰੀ ਰਹਿ ਚੁੱਕਿਆ ਵਾਂ, ਯਾਨੀ ਕਿ ਵੀ ਧੜੇਬੰਦੀ ਵਾਲੀ ਅਸੀਂ ਯਾਨੀ ਕਿ ਵੀ ਕਦੇ ਵੀ ਮੈਂ ਸੋਚ ਨਹੀਂ ਰੱਖੀ ਕਿ ਮੈਂ ਸੋਚਦਾ ਵੀ ਸਮੁੱਚੀ ਬਾਰ ਨੇ ਮੈਨੂੰ ਬਣਾਇਆ ਵਾ ਇਸ ਟਾਈਮ ਅਤੇ ਅਸੀਂ ਸਮੁੱਚੀ ਬਾਰ ਨੂੰ ਹੀ ਨਾਲ ਲੈ ਕੇ ਚੱਲਾਂਗੇ।
ਠੀਕ ਹੈ ਜੀ। ਹਾਂਜੀ ਸੈਕਟਰੀ ਸਾਹਿਬ, ਕਿਵੇਂ ਜੋ? ਠੀਕ ਹੋ?
ਹਾਂਜੀ ਹਾਂ, ਪੂਰਾ ਜੀ, ਪੂਰਾ।
ਖੁਸ਼ ਹਾਂ? ਪੂਰੀ ਗੁੱਡਵਿਲ ਆ?
ਪੂਰੀ ਜੀ ਪੂਰੀ।
ਕਿਵੇਂ ਹੁਣ ਤੁਸੀਂ ਕੀ ਮਹਿਸੂਸ ਕਰਦੇ ਹੋ ਵੀ ਕੀ ਨੇ ਕੰਮ ਕਿਵੇਂ ਕਰਾਉਣੇ ਹੈਗੇ ਆ?
ਸਾਰੀ ਬਾਰ ਨੂੰ ਨਾਲ ਲੈ ਕੇ ਜੋ ਪੈਂਡਿੰਗ ਹੈ ਕੰਮ ਉਹ ਸਾਰੇ ਕਰਾਏ ਜਾਣਗੇ ਜੀ।
ਜੀ।
ਬਾਕੀ ਸੀਨੀਅਰਾਂ ਦਾ ਪੂਰਾ ਸਹਿਯੋਗ ਲਿਆ ਜਾਊਗਾ ਜਿੱਥੇ ਉਹਨਾਂ ਦੀ ਮਦਦ।
ਜੀ, ਸੀਨੀਅਰ ਮੈਂਬਰ ਨੂੰ ਨਾਲ ਲੈ ਕੇ ਚੱਲੋਗੇ?
ਪੂਰੇ ਜੀ ਪੂਰੇ ਨਾਲ ਲੈ ਕੇ ਚੱਲਾਂਗੇ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਵੀਰੇ, ਤੁਸੀਂ ਨਵੇਂ ਆਏ ਹੋ, ਐਗਜ਼ੀਕਿਊਟਿਵ ਮੈਂਬਰ ਚੁਣੇ ਗਏ ਹੋ, ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਚੋਣ ਜਿੱਤਿਆ ਪਹਿਲੀ ਵਾਰੀ?
ਹਾਂਜੀ।
ਪਹਿਲੀ ਵਾਰੀ ਜਿੱਤਿਆ, ਪਹਿਲੇ ਵੀ ਖੜੇ ਸੀ ਕਿਤੇ?
ਨਹੀਂ, ਪਹਿਲੀ ਵਾਰੀ ਖੜੇ ਸੀ, ਪਹਿਲੀ ਵਾਰੀ ਜਿੱਤੇ।
ਜੀ, ਜਿੱਤ ਗਏ।
ਹਾਂਜੀ ਹਾਂਜੀ।
ਅੱਜ ਫਿਰ ਜਾ ਕੇ ਮੰਮੀ ਤੋਂ ਲੱਡੂ ਖਾਓਗੇ ਕਿ ਨਹੀਂ? ਹਾਂਜੀ, ਪੱਕਾ? ਹਾਂਜੀ ਭੈਣੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਬਸ ਪਹਿਲੀ ਵਾਰ ਹੀ ਖੜੇ ਸੀ, ਪਹਿਲੀ ਵਾਰ ਜਿੱਤ ਗਏ। ਇੰਨੀ ਮਤਲਬ ਕਿ ਸਪੋਰਟ ਨਾਲ ਜਿੱਤੇ ਆ, ਸਾਰੀ ਵਾਰ ਦਾ ਧੰਨਵਾਦ।
ਠੀਕ ਹੈ।